ਲਓ ਵੀ ਦੋਸਤੋ, ਆਜੋ ਤੁਹਾਨੂੰ ਉਹ ਜਗ੍ਹਾ ਦਿਖਾਈਏ ਜਿੱਥੇ ਮੈਂ ਵੀਡੀਓ ਬਣਾਉਂਦਾ ਹੁੰਦਾ। ਮੈਂ ਸੋਚਿਆ ਛੋਟਾ ਜਿਹਾ ਬਲੌਗ ਹੀ ਬਣਾ ਲੈਂਦੇ ਹਾਂ। ਦੇਖੋ ਕਿੰਨਾ ਵਧੀਆ ਮਾਹੌਲ ਹੈ, ਨਹਿਰ ਚੱਲ ਰਹੀ ਹੈ, ਪਾਣੀ ਚੱਲ ਰਿਹਾ ਹੈ ਤੇ ਪੰਛੀ ਹੌਲੀ ਹੌਲੀ ਚਹਿਚਹਾ ਰਹੇ ਨੇ, ਕਿੰਨਾ ਵਧੀਆ ਲੱਗ ਰਿਹਾ। ਦੇਖੋ, ਇਸ ਚੱਲਦੇ ਹੋਏ ਪਾਣੀ ਤੇ ਵੀ ਆਪਾਂ ਨੇ ਕੁਛ ਨਾ ਕੁਛ ਸਿੱਖਣਾ ਹੈ। ਕਹਿੰਦੇ ਜੇ ਬੰਦਾ ਸਿੱਖਣਾ ਚਾਹੇ ਨਾ, ਤਾਂ ਹਰ ਜਗ੍ਹਾ ਤੋਂ ਕੁਛ ਨਾ ਕੁਛ ਸਿੱਖ ਸਕਦਾ ਹੈ। ਦੇਖੋ, ਜ਼ਿੰਦਗੀ ਦੇ ਵਿੱਚ ਆਪਾਂ ਨੇ ਕਦੇ ਰੁਕਣਾ ਨਹੀਂ ਹੈਗਾ, ਖੜ੍ਹਨਾ ਨਹੀਂ ਹੈਗਾ, ਚੱਲਦੇ ਰਹਿਣਾ। ਕਿਉਂਕਿ ਜਿੰਨਾ ਚਿਰ ਚੱਲਦੇ ਰਹੋਗੇ, ਤੁਹਾਡੀ ਕਦਰ ਪਊਗੀ। ਪਾਣੀ ਵੀ ਜਿੰਨਾ ਚਿਰ ਚੱਲਦਾ, ਆਪਣੀ ਮੰਜ਼ਿਲ ਤੇ ਫਿਰ ਪਹੁੰਚ ਹੀ ਜਾਂਦਾ ਚੱਲਦਾ ਹੋਇਆ। ਫਿਲਟਰ ਹੋ ਕੇ ਲੋਕ ਇਹਨੂੰ ਪੀਂਦੇ ਵੀ ਹੈ ਤੇ ਖੇਤਾਂ ਵਿੱਚ ਜਾ ਕੇ ਸਿੰਚਾਈ ਦੇ ਕੰਮ ਵੀ ਆਉਂਦਾ ਤੇ ਵਰਤਿਆ ਜਾਂਦਾ। ਤੇ ਜੇ ਖੜ੍ਹ ਜਾਵੇ, ਖੜੋਤ ਆ ਜਾਵੇ ਇਹਦੇ ਵਿੱਚ, ਤੇ ਫਿਰ ਗੰਧਲਾ ਹੋ ਜਾਂਦਾ ਜੀ। ਗੰਧਲੇ ਪਾਣੀ ਨੂੰ ਕੋਈ ਨਹੀਂ ਪੁੱਛਦਾ ਹੈਗਾ। ਇਸ ਲਈ ਆਪਾਂ ਵੀ ਜ਼ਿੰਦਗੀ ਦੇ ਵਿੱਚ ਚੱਲੀ ਜਾਣਾ, ਚੱਲੀ ਜਾਣਾ। ਇਹ ਜਿੰਨੀਆਂ ਮਰਜ਼ੀ ਮੁਸ਼ਕਲਾਂ, ਮੁਸੀਬਤਾਂ ਆ ਜਾਣ, ਆਪਾਂ ਘਬਰਾਉਣਾ ਨਹੀਂ ਹੈਗਾ। ਇਹ ਗੱਲ ਯਾਦ ਰੱਖਿਓ। ਪਾਣੀ ਦੇ ਰਸਤੇ ਵਿੱਚ ਕੋਈ ਰੁਕਾਵਟ ਆਉਂਦੀ ਹੈ, ਜਿੰਨੀ ਮਰਜ਼ੀ ਹੋਵੇ, ਪਾਣੀ ਆਪਣਾ ਰਸਤਾ ਬਣਾ ਹੀ ਲੈਂਦਾ ਹੈ। ਇਸ ਲਈ ਆਪਾਂ ਇਹ ਤੋਂ ਵੀ ਇਹੀ ਸਿੱਖਣਾ ਹੈ ਵੀ ਜ਼ਿੰਦਗੀ ਵਿੱਚ ਜਿੰਨੀਆਂ ਮਰਜ਼ੀ ਦੁੱਖ, ਮੁਸੀਬਤਾਂ, ਮੁਸ਼ਕਲਾਂ ਆ ਜਾਣ, ਪਰ ਆਪਾਂ ਨਹੀਂ ਜੀ ਘਬਰਾਉਣਾ ਹੈਗਾ। ਆਪਾਂ ਚੱਲੀ ਜਾਣਾ, ਚੱਲੀ ਜਾਣਾ। ਫਿਰ ਤੁਸੀਂ ਜਿਹੜੀ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਆ ਨਾ, ਤੁਸੀਂ ਪਹੁੰਚੋਗੇ। ਪਰ ਇੱਕ ਗੱਲ ਯਾਦ ਰੱਖਿਓ ਜੀ, ਕਦੇ ਝੂਠ ਨਹੀਂ ਬੋਲਣਾ, ਝੂਠ ਦਾ ਸਹਾਰਾ ਨਹੀਂ ਲੈਣਾ। ਸਹਾਰਾ ਲੈਣ ਦੀ ਤਾਂ ਆਦਤ ਛੱਡ ਦਿਓ ਜੀ, ਕਿਸੇ ਦਾ ਵੀ ਨਹੀਂ ਸਹਾਰਾ ਲੈਣਾ। ਸਹਾਰੇ ਬਣਨਾ ਸਿੱਖੋ। ਸਹਾਰਾ ਆਪਾਂ ਨੇ ਉਹਦਾ ਲੈਣਾ ਬਸ, ਜਿਹੜਾ ਸਭ ਨੂੰ ਸਹਾਰਾ ਦੇ ਰਿਹਾ ਹੈ। ਉਹ ਵਾਹਿਗੁਰੂ ਜੀ, ਅਕਾਲ ਪੁਰਖ, ਉਹਨਾਂ ਦਾ ਸਹਾਰਾ ਲੈਣਾ। ਜੇ ਤੁਸੀਂ ਉਹਨਾਂ ਦਾ ਸਹਾਰਾ ਲੈਣਾ ਸ਼ੁਰੂ ਕਰਤਾ ਨਾ, ਤੁਸੀਂ ਸਭ ਦੇ ਸਹਾਰੇ ਬਣੋਗੇ, ਤੁਹਾਨੂੰ ਸਹਾਰੇ ਲੈਣ ਦੀ ਲੋੜ ਨਹੀਂ ਪੈਣੀ। ਨਾਲੇ ਜ਼ਿੰਦਗੀ ਬੜੀ ਕੀਮਤੀ ਹੈ ਜੀ, ਬਹੁਤ ਕੀਮਤੀ ਹੈ, ਇਹਦਾ ਲਾਹਾ ਲਓ। ਪਤਾ ਨਹੀਂ ਕਦੋਂ ਪਰਮਾਤਮਾ ਦਾ ਬੁਲਾਵਾ ਆ ਜਾਣਾ, ਕਦੋਂ ਆਪਾਂ ਨੂੰ ਉਹਨੇ ਸੰਸਾਰ ਚੋਂ ਬੁਲਾ ਲੈਣਾ। ਇਹ ਜਿਹੜੀ ਆਪਣੀ ਜ਼ਿੰਦਗੀ ਰੂਪ ਕਿਸ਼ਤੀ ਹੈ, ਪਤਾ ਨਹੀਂ ਕਦੋਂ ਡੁੱਬ ਜਵੇ। ਬਾਅਦ ਵਿੱਚ ਤਾਂ ਯਾਦਾਂ ਹੀ ਰਹਿ ਜਾਂਦੀਆਂ ਹੁੰਦੀਆਂ ਜੀ। ਇਸ ਲਈ ਆਪਾਂ ਚੰਗੇ ਕੰਮ ਕਰੀਏ, ਚੰਗੀ ਸੋਚ ਅਪਣਾਈਏ, ਤਾਂ ਕਿ ਦੁਨੀਆ ਯਾਦ ਕਰੇ ਵੀ ਆਪਾਂ ਵਾਲੀਆਂ ਚੰਗੀਆਂ ਯਾਦਾਂ ਤੋਂ ਉਹ ਕੁਛ ਨਾ ਕੁਛ ਸੇਧ ਲੈ ਕੇ ਅੱਗੇ ਜ਼ਿੰਦਗੀ 'ਚ ਚੰਗਾ ਕਰ ਸਕਣ। ਇਹ ਸੋਚ ਲੈ ਕੇ ਆਪਾਂ ਚੱਲਣਾ ਹੈ। ਠੀਕ ਹੈ ਜੀ। ਬੜਾ ਵਧੀਆ ਲਿਖਿਆ ਕਿਸੇ ਨੇ, ਕਹਿੰਦੇ ਵੀ ਡੁੱਬ ਜਾਂਦੀਆਂ ਨੇ ਕਿਸ਼ਤੀਆਂ, ਡੁੱਬ ਜਾਂਦੀਆਂ ਨੇ ਕਿਸ਼ਤੀਆਂ, ਗੁਜ਼ਰ ਜਾਂਦੇ ਨੇ ਤੂਫਾਨ, ਰਹਿ ਜਾਂਦੀਆਂ ਨੇ ਯਾਦਾਂ, ਚਲੇ ਜਾਂਦੇ ਨੇ ਇਨਸਾਨ, ਰਹਿ ਜਾਂਦੀਆਂ ਨੇ ਯਾਦਾਂ, ਚਲੇ ਜਾਂਦੇ ਨੇ ਇਨਸਾਨ। ਸੋ ਇਸ ਲਈ ਆਪਾਂ ਜ਼ਿੰਦਗੀ ਦੇ ਵਿੱਚ ਸੱਚ ਦਾ ਪੱਲਾ ਕਦੇ ਨਾ ਛੱਡੀਏ, ਸੱਚ ਦੇ ਰਸਤੇ ਤੇ ਚੱਲੀ ਜਾਈਏ ਤੇ ਫਿਰ ਵੇਖੋ ਜ਼ਿੰਦਗੀ ਕਿੰਨੀ ਵਧੀਆ ਹੋਊਗੀ ਆਪਣੀ।
ਸੋ ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ ਜੀ, ਬਾਕੀ ਫਿਰ ਕਿਸੇ ਦਿਨ ਬਲੌਗ ਬਣਾਇਆ ਕਰਾਂਗੇ। ਸੋ ਅੱਜ ਬਣਾਇਆ, ਬਾਕੀ ਹੁਣ ਪਾਉਂਦੇ ਹਾਂ, ਹੁਣ ਦੇਖਦੇ ਹਾਂ ਜੀ। ਵੈਸੇ ਮੈਨੂੰ ਪਤਾ ਪਿਆਰ ਤਾਂ ਤੁਸੀਂ ਮੈਨੂੰ ਕਰਦੇ ਹੋ, ਬਹੁਤ ਜ਼ਿਆਦਾ ਕਰਦੇ ਹੋ, ਕਿ ਮੈਂ ਵੀ ਤੁਹਾਨੂੰ ਪਿਆਰ ਕਰਦਾ ਜੀ। ਪਿਆਰ ਨੂੰ ਪਿਆਰ ਹੀ ਮਿਲਦਾ ਹੁੰਦਾ, ਪਿਆਰ ਨਾਲ ਤਾਂ ਰੱਬ ਮਿਲ ਜਾਂਦਾ ਜੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ ਜੀ। ਵੀ ਜੋ ਸੰਗਤ ਹਰ ਪ੍ਰਭ ਵਸੈ ਜੀ, ਉਹ ਤੁਹਾਡੇ ਵਿੱਚ ਤਾਂ ਰੱਬ ਵਸਦਾ ਜੀ। ਠੀਕ ਹੈ ਜੀ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਭ ਦਾ thank you ਜੀ। ਬਾਕੀ ਅਗਲਾ ਬਲੌਗ ਬਣਾਵਾਂਗੇ, ਉਹ 'ਚ ਕਰਾਂਗੇ ਫਿਰ ਆਪਾਂ ਗੱਲਾਂ ਬਾਤਾਂ। ਠੀਕ ਹੈ ਜੀ।